ਗੁਰੂ ਨਾਨਕ ਸਾਹਿਬ ਨੇ ਜਦੋਂ ਇੱਕ ਪਿੰਡ ਵਿੱਚ ਗਏ ਤਾਂ ਉੱਥੇ ਕੁੱਤੇ ਮੜਕਵਾ ਦਿੱਤੇ ਸੋ ਤੇ ਗੁਰੂ ਨਾਨਕ ਸਾਹਿਬ ਨੇ ਵਾਰ ਦਿੱਤਾ ਸੀ ਬੱਸ ਤੇ ਜਦੋਂ ਦੂਸਰੇ ਪਿੰਡ 'ਚ ਗਏ ਲੋਕਾਂ ਨੇ ਬੜਾ ਆਨ ਸਤਕਾਰ ਦਿੱਤਾ ਤਾਂ ਉਹਨਾਂ ਕਿਹਾ ਤੁਸੀਂ ਉੱਜੜ ਜਾ ਲੋਕ ਹਰਾਮ ਸਤ ਤੇ ਪਈ ਸਭ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨੂੰ ਤੁਸੀਂ ਕਹਿੰਦੇ ਉੱਜੜ ਜਾਓ ਤੇ ਜਿਹਨਾਂ ਨੇ ਕੁੱਤੇ ਮਗਰ ਪਾਇਸੀ ਉਹਨਾਂ ਨੂੰ ਕਹਿੰਦੇ ਵਸਤੇ ਰਹੋ ਤਾਂ ਉਹਨਾਂ ਦਾ ਕਹਿਣਾ ਸੀ ਕਿ ਭਾਈ ਚੰਗਿਆਰੀ ਬੰਦ ਕਰਦੀ ਚੰਗੀ ਨਹੀਂ ਲੱਗ ਤੇ ਦੂਰ ਤਰੇਡੇ ਤੱਕ ਚੱਲ ਨਹੀਂ ਚੰਗੀ ਮੇਰੀ ਔਕਾਤ ਹੀ ਨਹੀਂ ਕਿ ਟਿੰਕੇ ਤੋਂ ਵੀ ਵੱਧ ਪਰ ਅਚ ਕਾਸ਼ ਜੇ ਉਹ ਸਾਡੇ ਗੁਰੂ ਸਾਹਿਬ ਥੱਲੇ ਉਤਰਿਆ ਤੇ ਅਸੀਂ ਇਸ ਦੇ ਦੇਣ ਤਾਂ ਮੈਂ ਸਭ ਤੋਂ ਉੱਚੀ ਆਵਾਜ਼ ਵਿੱਚ ਕਹਾਂਗੀ ਉਹ ਬੁੱਢਾ ਢਾਡੇ ਵਾਲਿਓ ਉੱਜੜ ਜਾਓ ਇਹ ਨੀਕੀ ਫਾਊਂਡੇਸ਼ਨ ਦੁਨੀਆਂ ਦੇ ਹਰ ਕੋਨੇ ਵਿੱਚ ਪਹੁੰਚਾ ਦੇ ਬਹੁਤ ਬਹੁਤ ਧੰਨਵਾਦ ਜੀ ਜਿੰਦੇ ਰਸਤੇ